ਅਸੀਂ ਟ- ਰੇਤਾ ਵਾਸਤੇ ਪੱਚੀ ਟਰੈਕਟਰ ਲਾਤੇ, ਅੱਜ ਖੜ੍ਹੇ ਹੈ, ਤੇ ਪੰਜ ਜੇਸੀਬੀ ਮਸ਼ੀਨਾਂ ਲਾਤੀਆਂ। ਬੋਟਸ ਪੂਨੇ ਤੋਂ ਮੰਗਵਾਈਆਂ, ਗੋਆ ਤੋਂ ਚੁਕਵਾਈਆਂ, ਜਿੱਥੋਂ ਬੋਟ ਮਿਲੀ ਅਸੀਂ ਨਵੀਆਂ ਖਰੀਦੀਆਂ ਜਿਹੜੀਆਂ ਇਨਫਲੇਟੇਬਲ। ਰਾਸ਼ਨ, ਡਰਾਈ ਰਾਸ਼ਨ, ਤਾਰਪੁਲਿਨ, ਚਾਰਾ, ਉਹ ਅਸੀਂ ਚਲਾਇਆ ਕੋਈ ਵੀਹ ਕੁ ਦਿਨ।
ਜੀ। ਹੂੰ। ਤਾਂ ਜਦੋਂ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਹਜੇ ਨਵੀਂ ਨਵੀਂ ਆਈ ਸੀ ਤਾਂ ਤੁਸੀਂ ਉਹ ਮੰਜ਼ਰ ਆਪਣੀ ਅੱਖਾਂ ਨਾਲ ਦੇਖਿਆ।
ਅੰਮ੍ਰਿਤਸਰ ਅੰਮ੍ਰਿਤਸਰ ਡਿਸਟ੍ਰਿਕਟ 'ਚ ਇੱਕ ਸੌ ਛਿਆਨਵੇਂ villages have been affected. Anmol ji, ਪਸ਼ੂਆਂ ਨੂੰ ਆਪਣੇ ਅਹ, ਕਮਰਿਆਂ 'ਚ, ਆਪਣੇ ਬੈੱਡਰੂਮਾਂ 'ਚ ਸਵਾ ਰਹੇ ਆ, ਕਿਉਂਕਿ ਪਸ਼ੂ ਪਾਣੀ 'ਚ ਤੇ ਨਹੀਂ ਜਾ ਸਕਦਾ।
ਹੂੰ ਜੀ। ਅਸਲ ਸੇਵਾ ਤਾਂ ਸਰ ਫੇਜ਼ ਟੂ 'ਚ ਹੁਣ ਸ਼ੁਰੂ ਹੋਈ ਹੈ ਕਿ ਲੋਕਾਂ ਦੇ ਘਰ ਢਹਿ ਗਏ ਜਾਂ ਜਿਨ੍ਹਾਂ ਦਾ ਅੱਗੇ ਹੁਣ ਕੋਈ ਬਿਜ਼ਨਸ ਸੀ, ਕੋਈ ਮੱਝਾਂ ਦਾ ਬਿਜ਼ਨਸ।
ਹਾਂ, ਕੁਰਸੀਆਂ, ਬੈੱਡ, ਮੈਟਰੇਸ, ਕੱਪੜੇ, ਬਰਤਨ, ਜੋ ਵੀ ਸਮਾਨ ਸੀ ਉਹ ਇੱਕ ਇੱਕ ਨੂੰ ਅਸੀਂ ਦਿੱਤਾ।
ਇਸ ਪਿੰਡ 'ਚ ਤਾਂ ਬਹੁਤੇ ਲੋਕਾਂ ਕੋਲ ਜ਼ਮੀਨ ਵੀ ਨਹੀਂ ਹੈਗੀ।
ਹਾਂ, ਉਹ ਜਿਵੇਂ
ਉਹ ਵਿਚਾਰੇ ਜੱਟਾਂ ਦੀ ਜ਼ਮੀਨਾਂ ਜਾਂ ਜਿਨ੍ਹਾਂ ਕੋਲ ਜ਼ਮੀਨ ਆ ਉੱਥੇ ਦਿਹਾੜੀ ਕਰਦੇ ਸੀ, ਉਹਨਾਂ ਦਾ ਕੀ ਬਣੇਗਾ ਸਰ?
ਹਾਂ ਹਾਂ ਜੇ ਸਾਨੂੰ ਪੰਜਾਬ ਨੇ ਚੁਣ ਕੇ ਭੇਜਿਆ ਮੈਂਬਰ ਪਾਰਲੀਮੈਂਟ, ਇਹ ਸਾਡਾ ਨੈਤਿਕ ਫਰਜ਼ ਹੈ ਉਹਨਾਂ ਦੀ ਆਵਾਜ਼ ਪਹੁੰਚਾਈਏ, ਕੇਂਦਰ ਤੱਕ ਜਾਈਏ।
ਸਰ, ਤੁਹਾਡੇ ਮੁਤਾਬਕ ਪੰਜਾਬ ਨੂੰ ਆਹ ਹੜ੍ਹਾਂ ਤੋਂ ਕੀ ਸਿੱਖਣਾ ਚਾਹੀਦਾ?